ਕਹਿਣ ਲੱਗ ਗਏ ਵੀ ਸਰਪੰਚ ਆ ਸਰਪੰਚ ਆ ਹੈ।
ਹਾਂ, ਫੁੱਦੂ ਜਿਹਾ ਸਰਪੰਚ ਕਹਿਣ ਲੱਗ ਗਏ ਮੰਨ ਕੇ, ਦਿਲੋਂ ਉਹਦਾ ਕੌਣ ਕਹਿੰਦਾ ਸਰਪੰਚ ਯਾਰ।
ਫੁੱਦੂ ਜਿਹਾ ਸਰਪੰਚ ਕਹਿਣ ਲੱਗ ਗਏ। ਦੁੱਖ ਦੁੱਖ ਸਰਪੰਚੀ ਚ ਹਾਰੇ, ਦੁੱਖ ਕਿਹੜੀ ਗੱਲ ਦਾ ਵੋਟਾਂ 'ਚ ਪਿਆ?
ਦੁੱਖ ਦਾ ਹੀ ਵੇਖ ਲਓ, ਹੁਣ ਖੀਰੇ ਖਾ ਕੇ ਪੰਜ ਲੱਖ ਰੁਪਏ ਦੇ ਖੀਰੇ ਖਾ ਕੇ, ਮੂਲੀਆਂ ਖੀਰੇ ਸਾਹ ਕਰਨੇ ਮੇਰੇ ਘਰੇ ਹੀ ਪੱਦ ਮਰੀ ਗਏ, ਸੁੰਘੀ ਗਿਆ, ਨਾਲੇ ਰੰਗ ਕਾਲਾ ਕਰਤਾ ਮਾਰ ਮਾਰ ਪੱਦ।
ਅੱਛਾ। ਹਾਂ ਹਾਂ ਹਾਂ। ਤੁਸੀਂ ਵੋਟਾਂ ਵਾਲੇ ਦਿਨ ਫਿਰ ਗੱਡੀਆਂ ਗੁੱਡੀਆਂ ਵੀ ਆਪਦੀਆਂ ਭੇਜੀਆਂ?
ਗੱਡੀਆਂ ਜੀ ਮੈਂ ਆਪ ਹੀ ਚਲਾਉਂਦਾ ਸੀ ਇੱਕ ਤਾਂ।
ਅੱਛਾ, ਇੰਨੀ ਆਪ ਫਿਰਤ ਕੀਤੀ ਹੈ।
ਹਾਂ, ਘਰੋਂ ਲਿਆਉਣੇ ਚੱਕ ਕੇ, ਸਾਹ ਕਰਨ ਉੱਥੇ ਜਾ ਕੇ ਬਟਨ ਹੋਰ ਨੱਪ ਦਿਆ ਕਰਨ।
ਹੂੰ। ਲੈ ਮਿੱਤਰੋ, ਪੰਪ ਬਹੁਤ ਕੁੱਤੀ ਚੀਜ਼ ਹੁੰਦੇ ਆ, ਪੰਪਾਂ ਦੇ ਵਿੱਚ ਨਾ ਆਇਆ ਕਰੋ। ਬੁੱਗਰ ਜੀ ਸਰਪੰਚੀ ਹਾਰ ਚੁੱਕੇ ਆ, ਕਿਉਂਕਿ ਇਹ ਪੰਪਾਂ ਦੇ ਵਿੱਚ ਆ ਕੇ ਸਰਪੰਚੀ ਲੜੀ ਸੀਗੀ। ਅੱਜ ਇਹਨਾਂ ਦਾ ਮੁੱਖ ਵੇਖੋ, ਉਦਾਸੀ ਛਾਈ ਹੋਈ ਹੈ। ਆ ਪਿੱਛੇ ਤੁਸੀਂ ਉਜਾੜ ਵੇਖ ਸਕਦੇ ਹੋ, ਇੱਥੇ ਆ ਕੇ ਬੈਠ ਜਾਂਦੇ ਆ। ਇੰਨੀ ਜ਼ਿਆਦਾ ਡਿਪਰੈਸ਼ਨ ਹੋ ਗਈ। ਸਰਪੰਚੀ ਹਾਰਨ ਦੇ ਕੀ ਕੀ ਕਾਰਨ ਰਹੇ, ਟਿਕਟ ਕਿਹਨੇ ਦਵਾਈ ਸੀ, ਕੀ ਪੂਰੀ ਗੱਲਬਾਤ ਹੈ, ਕਿਹਨਾਂ ਕੋਲੇ ਝੋਟਾ ਸੀ, ਝੋਟਾ ਉਹ ਝੋਟਾ ਕਿਵੇਂ ਵਿਕਿਆ, ਉਹ ਵੀ ਤੁਹਾਨੂੰ ਦੱਸਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਪੰਚਾਇਤੀ ਚੋਣਾਂ ਲੰਘ ਗਈਆਂ, ਜਿੱਤਿਆਂ ਦੀਆਂ ਬਹੁਤ ਤੁਸੀਂ ਵੀਡੀਓ ਦੇਖੀਆਂ, ਭੰਗੜੇ ਵੀ ਪਾਏ, ਇੱਕ ਬਾਜੇਖਾਨੇ ਵਾਲੇ ਸਰਪੰਚ ਦੇ ਜਿਹੜੇ ਜੋੜੀ ਦੇ ਭੰਗੜੇ ਪਾਏ ਬਹੁਤ ਮਕਬੂਲ ਹੋਏ। ਸਾਡੇ ਨਾਲ ਬੁੱਗਰ ਸਰਪੰਚ ਬੈਠਾ ਜਿਹੜਾ ਹਰਿਆ ਸਰਪੰਚ, ਮੈਂ ਤਾਂ ਕਹਿੰਦਾ ਕਿਉਂਕਿ ਬਹੁਤ ਆਸ ਉਮੀਦਾਂ ਸੀ ਇਹਦਾ, ਜਿਹੜਾ ਆਪਦੇ ਗੱਡੀ ਦੇ ਮਗਰ ਵੀ, ਜਿਹੜਾ ਇਹਦੇ ਕੋਲੇ ਸਕੂਟਰੀ ਆ ਉਹਦੇ ਮਗਰ ਵੀ ਇਹਦਾ ਹਾਰਿਆ ਹੋਇਆ ਸਰਪੰਚ ਲਿਖਿਆ ਵੀ ਆਉਂਦੀ ਵਾਰ ਨੂੰ ਜਿੱਤਾਂਗੇ। ਸਰਪੰਚ ਸਾਹਿਬ, ਅਸੀਂ ਨਾ ਪਹਿਲੀ ਗੱਲ ਤਾਂ ਇਹ ਕਹਿੰਦੇ ਆ ਵੀ ਇੰਟਰਵਿਊ ਅਸੀਂ ਖੜ ਕੇ ਕਰਦੇ ਹੁੰਦੇ ਆ, ਜੇ ਤੁਹਾਡੇ ਨਾਲ ਬਹਿ ਕੇ ਕਰਨ ਦੀ ਗੱਲ ਬਣ ਜੂਗੀ ਸਾਡੀ?
ਬਹਿ ਗਏ ਜੀ, ਤਾਂ ਬੈਠੇ ਆ, ਲੋਕਾਂ ਨੇ ਆਪਣਾ ਭੱਠਾ ਹੀ ਬਾਤਾ ਜੀ।
ਕੀ ਗੱਲ ਹੋ ਗਈ?
ਇਹ ਸਾਡਾ ਜੀ ਲੋਕਾਂ ਨੇ ਭੱਠਾ ਹੀ ਬਾਤਾ, ਬਹਿ ਕੇ ਕਰਾਂਗੇ ਇੰਟਰਵਿਊ, ਹੋਰ ਆਪਾਂ ਕੁਰਸੀ ਤੇ ਬਹਿ ਕੇ ਤਾਂ ਕਰ ਨਹੀਂ ਸਕਦੇ।
ਕੁਰਸੀ ਤੇ ਬਿੱਲ ਕਿੰਨੀਆਂ ਵੋਟਾਂ ਦੇ ਹਰੇ ਹੋ?
ਤੇਤੀ ਕੁ ਵੋਟਾਂ ਤੇ ਹਾਰ ਗਏ ਜੀ।
ਤੇਤੀ ਵੋਟਾਂ ਤੇ। ਲੈ ਤੇਤੀ ਅੰਕ ਬਹੁਤ ਜ਼ਰੂਰੀ ਹੁੰਦੇ ਆ, ਕਿਉਂਕਿ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਨਾ, ਉਦੋਂ ਇਹ ਗੱਲ ਹੁੰਦੀ ਸੀ ਵੀ ਹਾਏ ਅੰਗਰੇਜ਼ੀ ਚੋਂ ਤੇਤੀ ਨੰਬਰ ਆ ਜਾਣ ਪਾਸ ਹੋ ਜਾਂਗੇ, ਹਿਸਾਬ ਚੋਂ ਤੇਤੀ ਨੰਬਰ ਆ ਜਾਣ।
ਹਾਂਜੀ,
ਤੇਤੀ ਨੰਬਰ ਬਹੁਤ, ਜਿਹੜੇ ਬੰਦੇ ਨੂੰ ਤੇਤੀ ਨੰਬਰ ਆ ਜਾਂਦੇ ਸੀ ਉਹ ਪਾਸ ਹੋ ਜਾਂਦਾ ਸੀ, ਤੇ ਇਹਨੂੰ ਤੇਤੀ ਨੰਬਰ ਆਏ ਨਹੀਂ, ਇਸੇ ਕਰਕੇ ਫੇਲ ਹੋ ਗਿਆ। ਕੀ ਲੱਗਦਾ ਸੀ ਇਸ ਵਾਰ ਤਾਂ ਤੁਸੀਂ ਜਿੱਤੋਗੇ ਫਿਰ?
ਇਹਦਾ ਜੀ ਲੋਕਾਂ ਨੇ ਨਾ ਪੰਪ ਦਿੱਤੇ ਸੀ ਆਪਾਂ ਨੂੰ, ਤੇ ਆਪਾਂ ਖੜੇ ਹੋ ਗਏ ਲੋਕਾਂ ਪਿੱਛੇ ਲੱਗ ਕੇ।
ਅੱਛਾ। ਹੂੰ ਹੂੰ
ਲੋਕ ਐਡੇ ਸੜੇ ਵੇ ਲੋਕ ਆ ਨਾ, ਮੈਥੋਂ ਖਾ ਕੇ ਉੱਧਰ ਜਾ ਵੜਿਆ ਕਰਨ, ਉਦੋਂ ਖਾ ਕੇ ਇੱਧਰ ਆਇਆ ਕਰਨ, ਐਂ ਰਲ ਕੇ ਸਾਕ ਇਹਨਾਂ ਨੇ ਮੈਨੂੰ ਹਰਾਤਾ।
ਹੂੰ ਹੂੰ। ਨਹੀਂ, ਸਰਪੰਚੀ ਤੁਸੀਂ ਪੰਪਾਂ 'ਚ ਜਿੱਤਣ ਲੱਗੇ ਸੀ, ਪੰਪ ਦੇਤੇ ਤੁਹਾਨੂੰ, ਤੁਸੀਂ ਪੰਪ ਮੰਨ ਗਏ?
ਹਾਂ ਹਾਂ, ਮੰਨੇ ਵੀ ਸੀ ਜੀ, ਪਿੱਛੇ ਲੱਗ ਗਏ ਲੋਕਾਂ ਦੇ, ਨਾ ਪਿੱਛੇ ਲੱਗਦੇ ਤਾਂ ਕੀ ਪਤਾ ਸਾਰੀ ਜਾਂਦਾ ਆਪਣਾ, ਜਿੱਤ ਹੀ ਜਾਂਦੇ।
ਹੂੰ ਹੂੰ ਹੂੰ
ਆਪਦੇ ਉਹ ਜਿਹੇ ਹਿਸਾਬ ਨਾਲ ਖੜੇ ਹੁੰਦੇ ਤਾਂ।
ਹੂੰ।
ਲੋਕਾਂ ਦੀਆਂ ਸਕੀਮਾਂ ਪਿੱਛੇ ਖੜੇ ਹੋਣ ਦਾ ਕੋਈ ਫਾਇਦਾ ਨਹੀਂ। ਲੋਕ ਤੇ ਮੰਨਦੇ ਆ ਜਾਂ ਤਾਂ ਥੱਲੇ ਬੈਠੇ ਇੱਟਾਂ ਤੇ।
ਮੰਨਦੇ ਹੋ ਇਹ ਗੱਲ ਨੂੰ? ਇੱਟਾਂ ਦੇ ਬੈਠੇ ਆ, ਸਹੀ ਗੱਲ ਆ। ਲੋਕਾਂ ਦੇ ਪੰਪਾਂ 'ਚ ਆ ਕੇ ਪੰਪਾਂ ਦਾ ਕੰਮ ਕਰਾ ਲਿਆ।
ਤੁਹਾਨੂੰ ਲੱਗਦਾ ਸੀ ਵੀ ਜਿੱਤ ਜਾਓਗੇ ਬੁੱਗਰ ਸਾਹਿਬ ਤੁਸੀਂ?
ਮੁਸ਼ਕਲ ਸੀ ਜੀ, ਊਂ ਆਪ ਖੜੇ ਮੁਸ਼ਕਲ ਸੀ ਨਾ, ਉਵੇਂ ਵੀ ਨਹੀਂ ਜਿੱਤ ਸਕਦੇ ਸੀ, ਸਪੋਰਟ ਹੀ ਨਹੀਂ ਸੀ ਆਪਣੇ ਪਿੱਛੇ ਪਿੰਡ ਦੀ।
ਹੂੰ। ਨਾਲੇ ਤੁਸੀਂ ਕੰਮ ਬਹੁਤ ਕੀਤੇ ਆ।
ਉਹ ਕੰਮ ਦਾ ਬਹੁਤ ਕੀਤਾ ਜੀ, ਭਲਾ ਬਹੁਤ ਕੀਤਾ ਲੋਕਾਂ ਦਾ, ਆਪਣਾ ਨਹੀਂ ਨਾ ਲੋਕ ਭਲਾ ਕਰਦੇ।
ਕੀ ਕੀ ਕੰਮ ਕੀਤੇ ਤੁਸੀਂ ਪਿੰਡ 'ਚ, ਕੀ ਤੁਹਾਡਾ ਰਿਹਾ?
ਆਪਾਂ ਸਰਪੰਚੀ ਤੌਰ ਤੇ ਨਹੀਂ ਕੀਤਾ, ਆਪਾਂ ਸੌਂਕ ਨਹੀਂ ਲਾਏ ਪਿੰਡ 'ਚ ਪਾਇਆ, ਗਲੀਆਂ ਗੁਲੀਆਂ ਬਣਵਾਤੇ, ਬੂਟੇ ਲਾਤੇ ਗਲੀਆਂ 'ਚ, ਨਾਲੀਆਂ ਬਣਵਾਤੀਆਂ, ਬਹੁਤ ਕੁਝ ਕੀਤਾ, ਸੜਕਾਂ ਬਹੁਤ ਪੱਕੀਆਂ ਕਰਵਾਈਆਂ ਸਰਪੰਚਾ, ਬਹੁਤ ਸਰਪੰਚੀ ਯਾਰ ਉਵੇਂ ਸਰਪੰਚ ਬਣਾਇਆ ਨਹੀਂ ਆਪਾਂ ਨੂੰ ਪਿੰਡ ਨੇ।
ਹੂੰ ਹੂੰ ਹੂੰ। ਪਰ ਉਹ ਕਹਿਣ ਲੱਗ ਗਏ ਵੀ ਸਰਪੰਚ ਆ ਸਰਪੰਚ ਆ, ਹੈ
ਹਾਂ, ਫੁੱਦੂ ਜਿਹਾ ਸਰਪੰਚ ਕਹਿਣ ਲੱਗ ਗਏ ਮੰਨ ਕੇ, ਦਿਲ ਉਹਦਾ ਕੌਣ ਕਹਿੰਦਾ ਸਰਪੰਚ ਯਾਰ।
ਫੁੱਦੂ ਜਿਹਾ ਸਰਪੰਚ ਕਹਿਣ ਲੱਗ ਗਏ। ਸਹੀ ਗੱਲ ਹੈ, ਮਿਹਨਤ ਵੀ ਕੀਤੀ ਕਹਿੰਦਾ ਅਸੀਂ। ਕਿੰਨਾ ਕੁ ਖਰਚਾ ਵੋਟਾਂ 'ਚ ਹੋ ਗਿਆ ਤੁਹਾਡਾ?
ਨੱਬੇ ਕੁ ਲੱਖ ਹੋ ਗਿਆ ਜੀ ਆਪਣਾ।
ਨੱਬੇ ਲੱਖ। ਫਿਰ ਕਿਵੇਂ ਅਰੇਂਜਮੈਂਟ ਕਿਵੇਂ ਕੀਤਾ?
ਇੱਕ ਤਾਂ ਆਪਣੇ ਕੋਲ ਹੀ ਥਾਂ ਪਈ, ਪਲਾਟ ਲੈਤਾ ਵੀ ਥੋੜ੍ਹਾ ਕੁ, ਉਹ ਵੇਚਤਾ।
ਹੂੰ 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 ਹੂੰ।
ਇੱਕ ਆਪਣੇ ਕੋਲ ਝੋਟਾ ਸੀ, ਆਪਾਂ ਸੂਹ ਨਹੀਂ ਬਣਵਾਉਂਦੇ ਲੋਕ, ਆਪਣੇ ਕੋਲ ਹੁੰਦਾ ਸੀ ਸੱਤਰ ਲੱਖ ਦਾ।
ਸੱਤਰ ਲੱਖ ਦਾ ਝੋਟਾ ਵੇਚਤਾ।
ਹਾਂਜੀ,
ਲੈ ਇਹਦੇ ਕੋਲੇ ਝੋਟਾ ਰੱਖਿਆ ਸੀਗਾ, ਪਸ਼ੂ ਆਉਂਦੇ ਸੀ, ਕਹਿੰਦਾ ਵੀ ਨਵੇਂ ਦੁੱਧ ਹੋਣ ਵਾਸਤੇ ਉਹ ਮੈਂ ਝੋਟਾ ਵੇਚਤਾ, ਸੱਤਰ ਲੱਖ ਦਾ ਕੁਛ ਥਾਂ ਵੇਚਤਾ, ਸਰਪੰਚੀ ਫਿਰ ਵੀ ਨਹੀਂ ਜਿੱਤੇ।
ਸਰਪੰਚੀ ਦਾ ਬੇੜਾ ਹੀ ਪਤਾ ਵਿਹੜੇ ਵਾਲਿਆਂ ਨੇ ਮੇਰਾ ਤਾਂ ਜੀ।
ਬੇੜਾ ਹੀ ਬਾਤ ਆ। ਹੁਣ ਤੁਸੀਂ ਇੱਕ ਗੱਲ ਸੋਚੋ, ਇੱਕ ਕਹਾਵਤ ਜੀ ਬਣੀ ਸੀ, ਕਹਿੰਦੇ ਵੀ ਦੇਖੋ ਜੱਟ ਦੀ ਅਕਲ ਗਈ, ਮੱਝ ਵੇਚ ਕੇ ਘੋੜੀ ਲਈ ਦੁੱਧ ਪੀਣੋਂ ਗਿਆ ਤੇ ਲਿੱਦ ਸਿੱਟਣੀ ਪਈ। ਉਹ ਗੱਲ ਬਾਈ ਨਾਲ ਹੋ ਗਈ। ਝੋਟਾ ਵੇਚ ਕੇ ਸਰਪੰਚੀ ਭਾਲਦਾ ਸੀ, ਨਾਲੇ ਤਾਂ ਉਹ ਕੰਮ ਗਿਆ। ਅੱਛਾ, ਝੋਟੇ ਦੇ ਕਿੰਨੇ ਪੈਸੇ ਦਿਨ ਚ ਬਣ ਜਾਂਦੇ ਸੀ ਜਦੋਂ ਪਸ਼ੂ ਆਉਂਦੇ ਸੀ? ਕਿੰਨੇ ਪੈਸੇ ਲੈਂਦਾ ਸੀ ਇੱਕ ਮੱਝ ਦੇ,
ਪੰਜ ਕੁ ਸੌ ਰੁਪਈਆ ਲੈ ਲੈਂਦੇ ਸੀ।
ਇੱਕ ਪਸ਼ੂ ਦਾ ਡੇਲੀ ਦੇ?
ਹਾਂ, ਦੋ ਤਿੰਨ ਆ ਜਾਂਦੇ ਦਿਨ ਚ, ਪੰ- ਹਾਂ ਪੰਦਰਾਂ ਸੌ ਰੁਪਈਆ ਬਣ ਜਾਂਦਾ ਸੀ।
ਲੈ ਪੰਦਰਾਂ ਸੌ ਰੁਪਈਆ ਝੋਟੇ ਤੋਂ ਕਮਾਈ ਕਰਦਾ ਸੀ ਮਾਂ ਦੇ ਪੁੱਤ ਨੇ। ਉਹ ਕਹਿੰਦੇ ਹੁੰਦੇ ਵੀ ਆਂਡੇ ਨਹੀਂ ਖਾਦੇ ਗਏ ਸਿਆਉਣੇ ਦੇ, ਮੁਰਗੀ ਮਾਰ ਲਈ। ਤੁਸੀਂ ਤਾਂ ਝੋਟਾ ਵੀ ਵੇਚਤਾ ਤੇ ਤੁਹਾਨੂੰ ਸਰਪੰਚੀ ਵੀ ਨਹੀਂ ਮਿਲੀ।
ਬਸ ਜੀ ਰੋਣ ਨੂੰ ਜੀ ਕਰਦਾ ਮੈਂ, ਕਰਜੇ ਕੀ ਜੀ, ਬਸ ਪਿੰਡ ਚ ਵੜਨ ਨੂੰ ਤਾਂ ਮੇਰਾ ਜਮੇ ਨਹੀਂ ਜੀ ਕਰਦਾ, ਮੋਟਰ ਤੇ ਹੀ ਰਹਿਣਾ ਮੈਂ ਤਾਂ।
ਤੇ ਇੱਥੇ ਹੀ ਰਹਿੰਦੇ ਹੋ?
ਹਾਂ ਬਾਈ, ਆਹ ਕੁੱਪ ਦੇ ਸਾਰੀ ਰਹਿੰਦੇ ਆ।
ਆ ਇਹ ਕੁੱਪ ਇੱਥੇ ਹੀ ਰਹਿੰਦੇ ਹੋ ਤੁਸੀਂ? ਆ ਉੱਜੜੇ ਥਾਂ ਵੇਖੋ, ਇੱਕ ਉੱਜੜੇ ਥਾਂ 'ਚ ਹੀ ਰਹਿੰਦਾ ਸਰਪੰਚ, ਕਿਉਂਕਿ ਉੱਜੜ ਗਿਆ ਬੁਰੀ ਤਰ੍ਹਾਂ। ਮਾੜਾ ਕੈਮਰਾਮੈਨ ਕੋਲ ਦਿਖਾ ਦੇ, ਆ ਬੂਈਆਂ 'ਚ ਹੀ ਬਹੂ ਬੂ ਆ ਕੁਛ ਕਰੀ ਜਾਂਦੇ ਇੱਥੇ ਬੈਠੇ।
ਹੋਰ ਜੀ ਬਾਹੀ ਕੋ ਕਰਨਾ ਪਊਗਾ ਹੁਣ, ਪੱਲੇ ਵਿਹੜੇ ਦਾ ਝੱਕ ਨੂੰ ਜੀ ਨਹੀਂ ਕਰਦਾ ਕਿਸੇ ਕੰਨੀ ਜੀ।
ਦੁੱਖ ਤਾਂ ਲੱਗਿਆ, ਸੱਚਾ ਬੰਦਾ ਸੀ, ਪੰਪ ਦੇ ਕੇ ਠਾਤਾ ਬੁੱਗਰ ਸਰਪੰਚ ਬਣ ਜੂ, ਬੁੱਗਰ ਸਰਪੰਚ ਬਣ ਜੂ, ਪਰ ਨਹੀਂ ਬਣਿਆ। ਝੋਟਾ ਵੀ ਗਿਆ, ਪਲਾਟ ਵੀ ਗਿਆ। ਤੇਤੀ ਵੋਟਾਂ ਤੇ ਜਿਹੜੀ ਹਾਰ ਇਹ ਬੁੱਗਰ ਨੂੰ ਮਿਲੀ ਹੈ ਤੇ ਬੁੱਗਰ ਅੱਜ ਮਨ ਸੱਟ ਕੇ ਬੈਠਾ। ਦੁੱਖ ਤੇ ਕਿਤੇ ਨਾ ਕਿਤੇ ਬਹੁਤ ਹੁੰਦਾ। ਨਹੀਂ ਹੁਣ ਜ਼ਮੀਨ ਜ਼ਮੀਨ ਕਿੰਨੀ ਹੈ ਤੁਹਾਡੇ ਕੋਲੇ ਆਪਦੀ?
ਉਹਦਾ ਠੇਕੇ ਤੇ ਤਾਂ ਪੱਲੇ ਦੇ ਪੰਦਰਾਂ ਕਿੱਲੇ ਜੀ, ਤੇ ਹੁਣ ਦੋ ਕਿੱਲਿਆਂ ਤੇ ਆ ਗਏ,
ਹੂੰ। ਘੋਗਾ ਚਿੱਤ ਹੋ ਗਿਆ, ਆਪਦੀ ਨਹੀਂ ਜਾਣੀ, ਠੇਕੇ ਤੇ ਲੈਂਦੇ ਸੀ।
ਜਮਾਂ ਠੱਪ ਠੱਪ ਹੀ ਹੋ ਗਿਆ ਕੰਮ, ਬੇੜਾ ਹੀ ਬਾਤਾ।
ਹੁਣ ਦੁੱਖ ਦੁੱਖ ਸਰਪੰਚੀ ਚ ਹਾਰੇ, ਦੁੱਖ ਕਿਹੜੀ ਗੱਲ ਦਾ ਵੋਟਾਂ 'ਚ ਪਿਆ?
ਦੁੱਖ ਦਾ ਹੀ ਵੇਖ ਲਓ, ਹੁਣ ਖੀਰੇ ਖਾ ਕੇ ਪੰਜ ਲੱਖ ਰੁਪਏ ਦੇ ਖੀਰੇ ਖਾ ਕੇ, ਮੂਲੀਆਂ ਖੀਰੇ ਸਾ ਕਰਨੇ ਮੇਰੇ ਘਰੇ ਹੀ ਪੱਦ ਮਰੀ ਗਏ, ਸੁੰਘੀ ਗਿਆ, ਨਾਲੇ ਰੰਗ ਕਾਲਾ ਕਰਤਾ ਮਾਰ ਮਾਰ ਪੱਦ, ਨਾ ਕੁਛ ਕਹਿਣ ਜੋਗੇ, ਕਿਤੇ ਕਿਹੜੇ ਗੁਸਲਖਾਨੇ 'ਚ ਵੜ ਗਏ, ਕਿਤੇ ਕਿੱਧਰ ਵੜ ਗਏ, ਬਸ ਐਂ ਕੰਮ ਕਰਤਾ।
ਅੱਛਾ। ਹਾਂ ਹਾਂ ਹਾਂ। ਹੂੰ
ਚਾਦਰਾਂ ਦੀ ਸਾਡੀ ਜੱਖਣਾ ਕੱਢਤੀ, ਊਂ ਐਡਾ ਸੋਹਣਾ ਘਰ ਸੀ ਸਾਡਾ ਉਹਦੇ।
ਹੂੰ ਹਾਂ
ਬਾ ਮੈਂ ਕਹਿੰਦਾ ਬੋਲੋ ਨਾ, ਸਰਪੰਚੀ ਦਾ ਕੰਮ ਆ, ਹੁਣ ਬੰਦਾ ਕਿੱਥੇ ਬੋਲਦਾ ਭਾਵੇਂ, ਫਿਰ ਤਾਂ
ਹਾਂ।
ਹਾਂ ਬਿਲਕੁਲ, ਰੰਗ ਕਾਲਾ ਕਰਤਾ ਲਾਲ ਪੱਗ ਨਾਲ।
ਕਿਤੇ ਮਰਜ਼ੀ ਲੈ ਜਾ ਬੰਦੇ ਨੂੰ ਸਰਪੰਚੀ ਮੌਕੇ ਤਾਂ। ਹਾਂ, ਮਾਰ ਮਾਰ ਪੱਦ ਰੰਗ ਕਾਲਾ ਕਰਤਾ, ਵੇਖ ਲਓ ਪੱਗ ਵੀ ਨਹੀਂ ਜੱਜਦੀ ਹੁਣ ਤਾਂ,
ਵੇਖੋ ਸਰਪੰਚ ਬੁੱਗਰ ਕਹਿੰਦਾ ਬਈ ਪੰਜ ਲੱਖ ਦੇ ਖੀਰੇ ਮੂਲੀਆਂ ਖਾ ਗਏ ਲੋਕ ਤੇ ਉਹ ਹਵਾ ਰਾਹੀਂ ਮੇਰੇ ਘਰੇ ਹੀ ਕੱਢੇ ਗਏ ਤੇ ਮੇਰਾ ਰੰਗ ਕਾਲਾ ਕਰਤਾ। ਕਹਿੰਦਾ ਮੈਂ ਵੇਖੋ ਚਿੱਟੇ ਸ਼ੂਟ ਦੇ ਵਿੱਚ ਫੋਨ ਆ ਗਿਆ, ਲੱਗਦਾ ਕਿਤੇ ਅਧਿਕਾਰੀ ਦਾ ਲੱਗਦਾ।
ਚੱਕਣ ਨੂੰ ਜੀ ਨਹੀਂ ਕਰਦਾ ਜੀ।
ਹਾਏ ਓਏ, ਉਹ ਦੁੱਖ ਹੀ ਬਹੁਤ ਆ ਬੁੱਗਰ ਨੂੰ, ਹੌਸਲਾ ਨਾ ਹਾਰੋ, ਅਗਲੀ ਵਾਰੀ ਉੱਠੋਗੇ ਸਰਪੰਚੀ 'ਚ।
ਅਗਲੀ ਵਾਰ ਤਾਂ ਸਿਵਿਆਂ 'ਚ ਜਾਵਾਂਗੇ ਜੀ ਮੈਨੂੰ ਲੱਗਦਾ।
ਹਾਏ ਹਾਏ, ਕਿੰਨਾ ਦੁੱਖ ਆ ਯਾਰ। ਕਦੇ ਹਰੇ ਬੰਦੇ ਦਾ ਵੀ ਹਾਲ ਪੁੱਛਿਆ ਕਰੋ, ਤਾਂ ਕਹਿੰਦੇ ਹੁੰਦੇ ਆ ਵੀ ਦੁਖੀ ਬੰਦਿਆਂ ਦੇ ਕੋਲੇ ਖੜਿਆ ਕਰੋ। ਮਰੇ ਤੋਂ ਨਾ ਅਸੀਂ ਮੂੰਹ ਤੋਂ ਕੱਫਣ ਲਾ ਲਾ ਕੇ ਮੂੰਹ ਵੇਹਣਿਆ ਵੀ ਹਾਏ ਮੂੰਹ ਵੇਖ ਲਗੇ। ਜਿਉਂਦੇ ਜੀ ਜਦੋਂ ਬੰਦਾ ਦੁਖੀ ਹੁੰਦਾ ਉਦੋਂ ਮੂੰਹ ਵੱਟ ਕੇ ਲੰਘਦੇ ਆ। ਉਹ ਗੱਲ ਬੁੱਗਰ ਨਾ ਹੋਈ। ਅੱਜ ਆਪਦੇ ਖੇਤ 'ਚ ਬੀਆਬਾਨ 'ਚ ਬੈਠਾ, ਇੱਥੇ ਕੋਈ ਦੁੱਖ ਪੁੱਛਣ ਨਹੀਂ ਆਇਆ ਸਰਪੰਚ।
ਦੁੱਖ ਕੋਈ ਨਹੀਂ, ਭੈਣ ਚੋਦ ਡਰਦਾ ਕੋਈ ਮੱਥੇ ਨਹੀਂ ਲੱਗਿਆ, ਉਹਨੂੰ ਪਤਾ ਸੀ ਪ੍ਰਾਹੁਣਾ ਕੁੱਟੂਗਾ।
ਹੂੰ ਵੀ ਪੈਸੇ ਵੀ ਲੈ ਉਹ ਕੀਤੇ ਲਵਾਏ ਆ।
ਹਾਂ ਹਾਂ, ਗਾਲਾਂ ਹੀ ਦਊਗਾ, ਫਾਇਦਾ ਹੀ ਨਹੀਂ। ਪਰ ਇਹ ਮੂੰਹ ਕਰਕੇ ਲੰਘ ਜਾਂਦੇ ਕਿਹਨਾਂ ਨੇ ਪਾਈਆਂ ਵੋਟਾਂ ਉਹ ਵੀ ਦੋ ਚਾਰ।
ਹੂੰ ਅੱਛਾ ਅੱਛਾ, ਉਹ ਵੀ ਇੱਧਰ ਨੂੰ ਹੋ ਜਾਂਦੇ ਆ।
ਹਾਂ, ਉਧਰ ਨੂੰ ਹੋਇਆ।
ਅੱਛਾ, ਕੀ ਕੀ ਚੱਲ ਰਿਹਾ ਵੰਡਿਆ, ਕੀ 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 ਵੋਟਾਂ 'ਚ? ਕੋਈ ਸ਼ਰਾਬ, ਕੋਈ ਨਸ਼ਾ, ਕੋਈ ਆਲੂ ਮੂਲੀ, ਜੋ ਕੀ ਕੀ ਵੰਡਿਆ ਤੁਸੀਂ?
ਠੰਡੇ ਵੰਡੇ ਆ ਮੈਂ, ਸਮੋਸੇ, ਬਰਗਰ, ਬੜਾ ਕੁਛ ਵੰਡਿਆ ਜੀ।
ਹੂੰ ਹੂੰ ਹੂੰ
ਲੱਡੂ ਲੁੰਡੂ ਤਾਂ ਖਾਂਦੇ ਨਹੀਂ ਕਹਿੰਦੇ, ਦਾਰੂ ਬਹੁਤ ਵੰਡੀ ਆ ਜੀ ਆਪਾਂ, ਭੁੱਕੀ ਫੀਮ ਵਾਧੂ ਕੁਛ।
ਨਸ਼ਾ ਨੁਸ਼ਾ, ਬੋਤਲਾਂ ਬੂਤਲਾਂ ਨਾਲੇ ਕਹਿੰਦੇ ਚੱਲਦੀਆਂ ਨਹੀਂ ਵੋਟਾਂ, ਜਾ ਕੇ ਕਹਿ ਦਿੰਦੇ ਆ ਵੀ ਇਹ ਉੱਤੋਂ ਮਨਾਹੀ ਹੁੰਦੀ ਆ ਕਮਿਸ਼ਨਾਂ, ਚੋਣ ਕਮਿਸ਼ਨਾਂ ਦੀ।
ਵਾਹ, ਉਹਨਾਂ ਨੂੰ ਕੀ ਪਤਾ ਜੀ, ਆਪਾਂ ਤਾਂ ਆਪਦਾ ਜਿੱਤਣਾ ਸੀ ਤਾਂ ਵੰਡਦੇ ਸੀ, ਆਪਾਂ ਤਾਂ ਹਾਰ ਹੀ ਗਏ ਜੀ, ਤਾਂ ਕਰਕੇ ਮੈਂ ਤਾਂ
ਹੂੰ ਹੂੰ ਤੁਸੀਂ ਤੁਸੀਂ ਵੋਟਾਂ 'ਚ ਸ਼ਰਾਬ ਵੀ ਵੰਡੀ, ਫਿਰ ਵੀ ਹਾਰ ਗਏ। ਹੁਣ ਕੋਈ ਤੁਹਾਨੂੰ ਉਸ ਹਾਰੇ ਦੇ ਗਮ ਦੇ ਵਿੱਚ ਸਰਪੰਚਾ ਕੋਈ ਤੈਨੂੰ ਬੋਤਲ ਅੱਧਗਾ ਲੈ ਕੇ ਦੇ ਕੇ ਗਿਆ ਵੀ ਭਾਈ ਤੂੰ ਵੀ ਪੀ ਲੈ, ਤੈਨੂੰ ਦੁੱਖ ਆ?
ਨਾ ਜੀ ਕੋਈ ਨਹੀਂ ਦੇ ਕੇ ਗਿਆ। ਮੈਂ ਤਾਂ ਵਾਲ ਵੀ ਕਟਾਈ ਫਿਰਦਾ ਸਿਰ ਤੋਂ ਆਪਦੇ, ਤਾਂ ਪੱਗ ਬੰਨੀ ਆ, ਨਹੀਂ ਮੈਂ ਪੱਗ ਨਹੀਂ ਬੰਨ੍ਹਦਾ ਹੁੰਦਾ ਜੀ।
ਹੂੰ ਅੱਛਾ, ਦੁੱਖ ਲੱਗਿਆ।
ਹਾਂ,
ਅੱਛਾ, ਮੈਂ ਸੁਣਿਆ ਤੁਸੀਂ ਵੀ ਫੈਸਲੇ ਵੀ ਪਿੰਡ 'ਚ ਜਦੋਂ ਕਿੱਦਾਂ ਰੌਲਾ ਪੈਂਦਾ ਸੀ ਸਰਪੰਚੀ ਤੋਂ ਪਹਿਲਾਂ ਆਪ ਮੂਹਰੇ ਹੋ ਕੇ ਕਰਾਉਂਦੇ ਸੀ, ਪੈਸਾ ਟਕਾ ਵੀ ਲਾ ਦਿੰਦੇ ਸੀ, ਕਿਸੇ ਗਰੀਬ ਗੁਰਬੇ ਨੂੰ ਪੈਸਾ ਟਕਾ ਦੇ ਵੀ ਦਿੰਦੇ ਸੀ।
ਦਿੰਦੇ ਸੀ ਜੀ, ਸਾਰਿਆਂ ਦਾ ਕਰਦੇ ਹੀ ਮਾੜਾ ਚੰਗਾ ਵਹਿੰਦੇ ਸੀ ਆਪਾਂ, ਸਾਰਿਆਂ ਦੇ ਮਗਰ ਸਟੈਂਡ ਲੈਂਦੇ ਸੀ, ਖੜ੍ਹਦੇ ਸੀ ਪਿੱਛੇ।
ਹੂੰ ਹੂੰ
ਕਿਸੇ ਨੇ ਆਪਣਾ ਤਾਂ ਗੁਣ ਪਾਇਆ ਨਹੀਂ, ਆਪਾਂ ਤਾਂ ਆਪ ਨਹੀਂ ਕਿਸੇ ਪਿੱਛੇ ਖੜ੍ਹਦੇ ਜੀ। ਊਂ ਆਪਾਂ ਵਿਹੜੇ 'ਚ ਨਹੀਂ ਜਾਂਦੇ, ਆਪਾਂ ਮੋਟਰ 'ਤੇ ਰਹਿੰਦੇ ਹਾਂ ਜੀ।
ਨਹੀਂ, ਤੁਸੀਂ ਲੋਕਾਂ ਪਿੱਛੇ ਸਟੈਂਡ ਲੈਂਦੇ ਰਹੇ ਬੁੱਗਰ ਜੀ, ਤੁਸੀਂ ਸਰਪੰਚ ਬਣਨਾ ਸੀ, ਹਾਰ ਗਏ, ਤੁਸੀਂ ਲੋਕਾਂ ਪਿੱਛੇ ਸਟੈਂਡ ਲਿਆ ਇੰਨਾ, ਤੁਹਾਡੇ ਪਿੱਛੇ ਕਿਸੇ ਨੇ ਸਟੈਂਡ ਨਹੀਂ ਲਿਆ?
ਮੇਰਾ ਆਪਦਾ ਹੀ ਭੰਨਤਾ ਸਟੈਂਡ ਜੀ ਉਹਨਾਂ ਨੇ,
ਰ- ਖੜਨ ਜੋਗਾ ਛੱਡਿਆ ਨਹੀਂ।
ਜਮੇ ਹੀ ਨਹੀਂ।
ਬਹੁਤ ਦੁੱਖ ਆ, ਵੇਖੋ ਹਾਰਿਆ ਸਰਪੰਚ ਸਾਹਿਬ, ਮਨ ਤਾਂ ਦੁਖੀ ਹੁੰਦਾ, ਪਰ ਕਿਤੇ ਨਾ ਕਿਤੇ ਲੱਗਦਾ ਮੈਂ ਅਹ ਕਿਤੇ ਨਾ ਕਿਤੇ ਲੱਗਦਾ ਵੀ ਆਉਂਦੀ ਵਾਰ ਜੇ ਖੜ ਜਾਂਗੇ, ਜਿੱਤ ਜਾਂਗੇ, ਲੋਕ ਹੈ ਵਿਸ਼ਵਾਸ ਦੇ ਕਾਬਲ।
ਨਹੀਂ ਮੈਂ ਤਾਂ ਨਹੀਂ ਹੁੰਦਾ ਜੀ, ਹੋਰ ਤਾਂ ਭਾਵੇਂ ਕੋਈ ਜੇ, ਮੈਂ ਤਾਂ ਹੱਥ ਖੜੇ ਹੋ ਗਏ ਜੀ ਮੇਰੇ ਤਾਂ।
ਹੂੰ ਵੋਟ ਪਾਉਣ ਤਾਂ ਜਾਓਗੇ?
ਵੋਟ ਪਾਉਣ ਜਾਵਾਂਗੇ, ਵੋਟ ਉਹਦੇ 'ਚ ਪਾ ਕੇ ਆਵਾਂਗੇ ਲਖੀਤਰ ਜੀ 'ਚ, ਉਹਦੇ 'ਚ ਵੀ ਨਹੀਂ ਪਾ ਕੇ ਆਉਂਦਾ, ਕਿਸੇ ਨੂੰ ਨਹੀਂ ਪਾ ਕੇ ਆਉਂਦਾ, ਕਿ ਮੈਨੂੰ ਨਹੀਂ ਕਿਸੇ ਨੇ ਪਾਈ, ਕੈਂਸਲ ਹੀ ਕਰਿਆ ਹੋਣੀ ਆਪਾਂ ਤਾਂ।
ਹੂੰ ਹੂੰ ਕੈਂਸਲ ਹੀ ਕਰ ਦੇਣੀ ਆ। ਅੱਛਾ, ਘਰਦਿਆਂ ਦਾ ਕੀ ਰਿਐਕਸ਼ਨ ਰਿਹਾ ਤੁਹਾਡੇ ਘਰਾਂ ਵਾਲੀ ਦਾ? ਜਵਾਕ ਕੀ ਕਹਿੰਦੇ, ਘਰਾਂ ਵਾਲੀ ਕੀ ਕਹਿੰਦੀ?
ਉਹਦਾ ਪੁੱਠੇ ਪਾਸੇ ਸੀ, ਉਹ ਵੀ ਮੈਨੂੰ ਜਿੱਤਣ 'ਚ ਹੈ ਨਹੀਂ ਸੀ ਖੁਸ਼, ਹਰਾ ਕੇ ਹੀ ਖੁਸ਼ ਸੀ ਉਹ ਵੀ ਆਪਾਂ ਨੂੰ।
ਹੂੰ ਹਰਾ ਕੇ ਖੁਸ਼ ਸੀ। ਤੇ ਫੇਰ ਕਿਉਂ ਉਹ ਕਾਹਤੋਂ ਹਰਾ ਕੇ ਖੁਸ਼ ਸੀ?
ਉਹਨੂੰ ਐ ਜਿਵੇਂ ਪੰਗੇ ਲੈਂਦਾ, ਉਹਦੀ ਵੀ ਗੱਲ ਸਹੀ ਸੀ, ਉੜਦਾ ਤੀਰ ਲੈ ਲਿਆ ਮੈਂ ਤਾਂ।
ਹੂੰ ਹੂੰ ਉੜਦਾ ਤੀਰ ਲੈ ਲਿਆ।
ਹਾਂ
ਆਹ ਗੱਲ ਸੁਣ ਲਓ, ਇਹ ਬਹੁਤ ਕੀਮਤੀ ਗੱਲ ਆ ਭਾਈ। ਕਈ ਵਾਰੀ ਹੋ ਜਾਂਦਾ ਬੰਦਾ ਕੰਮਕਾਰ ਕਰਦਾ, ਇਹ ਹੋ ਜਾਂਦਾ ਉੜਦੇ ਤੀਰ ਲਏ ਜਾਂਦੇ ਆ, ਮੁੜ ਕੇ ਬੰਦਾ ਔਖਾ ਹੁੰਦਾ। ਇਹ ਵੀ ਪਤਾ ਲੱਗਿਆ ਸਰ ਆਪਣਾ ਬੁੱਗਰ ਜੀ ਵੀ ਤੁਹਾਡੇ ਬੱਚੇ ਘਰਾਂ ਵਾਲੀ ਲੜ ਕੇ ਪੇਕੇ ਉੱਠ ਗਏ।
ਹਾਂ ਉੱਠ ਜਾਂਦੇ ਸੀ, ਵੋਟਾਂ ਵਾਲੇ ਦਿਨ ਤਾਂ ਹੈ ਨਹੀਂ ਸੀ ਮੇਰੇ ਘਰਾਂ ਵਾਲੀ ਇੱਥੇ।
ਹੂੰ
ਮੈਂ ਤਾਂ ਉਹਦੇ ਲੜਕੀ ਜਾਵੜੀ ਸੀ, ਕਹਿੰਦੀ ਤੂੰ ਅੱਜ ਮਰੇਗਾ, ਤੈਨੂੰ ਪਤਾ ਲੜਾਈ ਹੋ ਜਾਂਦੀ ਯਾਰ, ਐਂ ਡਰ ਤਾਂ ਹੁੰਦਾ ਹੀ ਆ ਬੁੜੀਆਂ ਨੂੰ।
ਹੂੰ ਹੂੰ
ਮੈਂ ਕਿਹਾ ਜੀ ਕੋਈ ਚੱਕਰ ਹੀ ਨਹੀਂ, ਮੈਂ ਕਿਹਾ ਤੂੰ ਜਾਣਾ ਜਾ ਪੇਕੇ, ਹਾਂ ਤੂੰ ਜਾ ਵੜਾ।
ਵੀ ਜਿੱਤੇ ਆ ਆਪਾਂ ਤਾਂ, ਜਿੱਤੇ ਆ ਪੱਕਾ ਹੀ ਸੀ। ਮੈਂ ਸੁਣਿਆ ਹਲਵਾਈ ਵੀ ਸੱਦ ਲਈ ਸੀ ਤੁਸੀਂ ਤਾਂ।
ਹਾਂ ਬਾਹਲਾ ਕੁ ਕੀਤਾ ਸੀ ਜੀ, ਮਗਰੋਂ ਪਤਾ ਲੱਗਿਆ ਜੀ
ਹੂੰ ਕਿੰਨੇ ਪੈਸੇ ਲੈ ਗਏ ਹਲਵਾਈ? ਲੱਡੂ ਲੁੱਡੂ ਬਣਵਾਏ ਸੀ?
ਊਂ ਹੀ ਲੱਗੇ ਹਜੇ ਤਾਂ ਕੋਈ ਬਣਵਾਉਣਾ ਹੀ ਸੀ ਜਿੱਤੇ ਵਾਸਤੇ ਤਾਂ ਲੈ ਗਏ ਪੰਜ ਪੰਜ ਹਜ਼ਾਰ ਰੁਪਇਆ, ਪੰਜ ਹਜ਼ਾਰ ਰੁਪਇਆ ਸਾਈ ਦਿੱਤੀ, ਦੋ ਹਲਵਾਈ ਸੀ।
ਹੂੰ ਹੂੰ ਸਾਈ ਦੇਤੀ ਤੁਸੀਂ। ਹੂੰ
ਮੁੜ ਕੇ ਕੌਣ ਖੜਦਾ ਜੀ ਮੁੜ।
ਉਹੀ ਹਲਵਾਈ ਉਹਨਾਂ ਨੇ ਭਾਲੇ ਹੋਣੇ ਆ।
ਹਾਂ ਮੁੜ ਕੇ ਉੱਧਰ ਜਾ ਵੜੇ ਜੀ ਉਹ।
ਅੱਛਾ, ਚੋਣ ਨਿਸ਼ਾਨ ਕੀ ਸੀ ਤੁਹਾਡਾ?
ਚੋਣ ਸਨ ਭੱਠਾ ਸੀ ਜੀ।
ਬਹਿ ਗਿਆ ਫਿਰ ਭੱਠਾ, ਬਹਿ ਗਿਆ ਤੁਹਾਡਾ। ਇਹਦਾ ਮਤਲਬ ਇਹਦਾ ਲੋਕਾਂ ਨੇ ਬਾਤਾ ਭੱਠਾ। ਤੁਹਾਡਾ ਚੋਣ ਨਿਸ਼ਾਨ ਵੀ ਭੱਠਾ ਸੀ?
ਹਾਂਜੀ,
ਉਹਨਾਂ ਦਾ ਕੀ ਚੋਣ ਨਿਸ਼ਾਨ ਸੀ ਵਿਰੋਧੀ ਧਿਰ ਦਾ?
ਉਹਨਾਂ ਦਾ ਹੀ ਮੈਨੂੰ ਪਤਾ ਨਹੀਂ ਸੱਬਲ ਸੁੱਬਲ ਐਂ ਜੇ ਸੀ ਮੈਨੂੰ ਤਾਂ।
ਸੱਬਲ ਸੁੱਬਲ ਸੀ।
ਹਾਂ
ਅੱਛਾ, ਤੁਸੀਂ ਵੋਟਾਂ ਵਾਲੇ ਦਿਨ ਫਿਰ ਗੱਡੀਆਂ ਗੁੱਡੀਆਂ ਵੀ ਆਪਦੀਆਂ ਭੇਜੀਆਂ?
ਗੱਡੀਆਂ ਜੀ ਮੈਂ ਆਪ ਹੀ ਚਲਾਉਂਦਾ ਸੀ ਇੱਕ ਤਾਂ।
ਅੱਛਾ, ਇੰਨੀ ਆਪ ਫਿਰਤ ਕੀਤੀ ਹੈ।
ਹਾਂ ਘਰੋਂ ਲਿਆਉਣੇ ਚੱਕ ਕੇ, ਸਾਹ ਕਰਨ ਉੱਥੇ ਜਾ ਕੇ ਬਟਨ ਹੋਰ ਨੱਪ ਦਿਆ ਕਰਨ।
ਹੂੰ ਹੂੰ
ਕਦੋਂ ਮੈਨੂੰ ਦੱਸਦਾ, ਕਹਿੰਦੇ ਤੈਨੂੰ ਤਾਂ ਵੋਟਾਂ ਹੀ ਦਸ ਵੀ ਨਹੀਂ ਪਈਆਂ।
ਹੂੰ
ਮੈਂ ਕਿਹਾ ਇਹ ਕੀ ਚੱਕਰ? ਮੈਂ ਕਿਹਾ ਕੋਈ ਨਹੀਂ ਵੋਟਾਂ ਉਹਨਾਂ ਨੂੰ ਡਰਾਉਂਦੇ ਆ।
ਹੂੰ
ਮੈਂ ਕਿਹਾ ਤੇ ਮੈਂ ਬਹੁਤ ਲੈ ਲੂਗੇ ਚੱਕ ਚੁੱਕ ਕੇ ਘਰਾਂ ਚੋਂ ਲੈ ਕੇ ਗਿਆ, ਸਾਹ ਕਨੇ ਵੋਟਾਂ ਹੀ ਹੋਰ ਪਾਸੇ ਪਾਈ ਗਏ ਜੀ।
ਹੂੰ ਸੱਬਲ ਨੂੰ ਪਾਤੀਆਂ,
ਹੋਰ ਜੀ ਮੈਂ ਤਾਂ ਆਪ ਬਸ ਹਾਸੀ ਆਉਂਦੀ ਆ।
ਜਿੱਤ ਗਈ।
ਹਾਂ ਜਿੱਤ ਗਈ
ਪੱਠਾ ਬਹਿ ਗਿਆ, ਸੱਬਲ ਜਿੱਤ ਗਈ। ਵੇਖੋ ਚੋਣ ਨਿਸ਼ਾਨ ਵੀ ਪਤਾ ਨਹੀਂ ਕਿਹੜੇ ਤਰੀਕੇ ਦੇ ਮਿਲੇ। ਕੀ ਮੰਨਦੇ ਹੋ ਕਿਸੇ ਤੁਸੀਂ ਕਿਸੇ ਬਾਬੇ ਬੂਬੇ ਨੂੰ ਨਹੀਂ ਪੁੱਛਿਆ, ਕੋਈ ਹੱਥ ਹੁੱਥ ਦਿਖਾਉਂਦੇ, ਕੋਈ ਤਵੀਤ ਧਾਗਾ ਕਰਾ ਲੈਂਦੇ ਵੀ ਕੀ ਆ, ਕੋਈ ਫ- ਜਿੱਤ ਹਾਰ ਦਾ ਪਤਾ, ਜਿਵੇਂ ਕਹਿੰਦੇ ਆ ਵੀ ਅਹ, ਬਾਬਿਆਂ ਦੇ ਡੇਰਿਆਂ ਤੇ ਬਹੁਤ ਜਾਂਦੇ ਹੁੰਦੇ ਆ ਲੀਡਰ ਵੀ ਬਾਬਾ ਜੀ ਸਾਡੇ ਤੇ ਕਰਿਓ ਕਿਰਪਾ।
ਯਾਰ, ਫਿਰ ਲੋੜ ਹੀ ਨਹੀਂ ਉੱਠਣ ਦਾ, ਫਿਰ ਬਾਬੇ ਹੀ ਜਿਤਾ ਦਿਆ ਕਰਨ, ਐਂ ਜਿੱਤਣ ਲੱਗ ਜਾਣ ਤਾਂ ਲੋਕ।
ਹੂੰ ਕਿਸੇ ਫਿਰ ਬਾਬੇ ਕੋਲੇ ਕਿਸੇ ਕਹਿੰਦੇ ਹੁੰਦੇ ਆ ਮਹਾਂਪੁਰਸ਼ ਬਹੁਤ ਫਿਰਦੇ ਆ, ਇਹ ਗਏ ਕਿਤੇ ਹੱਥ ਕੋਈ ਦਿਖਾਉਂਦੇ ਵੀ ਭਾਈ ਮੈਂ ਜਿੱਤੂੰਗਾ ਕਿ ਨਹੀਂ ਜਿੱਤਦਾ?
ਹੱਥ ਵੀ ਤੇ ਜਦ ਉਹਨੇ ਹੱਥ ਤੇ ਬਣਾਇਆ ਸੀ ਜੀ, ਉਹ ਕਹਿੰਦਾ ਇਹਨੂੰ ਵੋਟ ਪਾਉਣੀ ਨਹੀਂ, ਦੂਜੇ ਪਾਸੇ ਵੋਟ ਪਾਉਣੀ ਆ।
ਹੂੰ
ਚੇਲੇ ਚੂਲੇ ਸਾਰੇ ਰਲ ਜਾਂਦੇ ਯਾਰ ਇੱਕ ਦੂਜੇ ਨਾਲ, ਕਿਤੇ ਪਤਾ ਅਸੀਂ ਤਾਂ ਆਪਾਂ ਮਾੜੇ ਸੀ, ਉਹ ਤਕੜੇ ਸੀ, ਬੜਾ ਚੱਕਰ ਸੀ ਜੀ।
ਯਾਨੀ ਤੁਹਾਨੂੰ ਤਾਂ ਦਿਲਾਸਾ ਹੀ ਦਿੰਦੇ ਰਹੇ। ਤੁਸੀਂ ਤਾਂ ਇਹ ਸੀਗਾ ਵੀ ਚਲੋ ਗਰੀਬ ਘਰੋਂ ਉੱਠ ਕੇ ਪਿੰਡ ਦੀ ਵਧੀਆ ਗੱਲਬਾਤ ਕਰੋਗੇ, ਸੁਣੋਗੇ, ਲੋਕਾਂ ਦੇ ਫਾਇਦੇ ਕਰੋਗੇ, ਹਨਾ, ਜਾਂ ਜਿਵੇਂ ਆਪਾਂ ਕਹਿ ਦਈਏ ਮਜ਼ਦੂਰ ਵਰਗ ਦੇ, ਦਲਿਤ ਭਾਈਚਾਰੇ ਦੀਆਂ ਸਮੱਸਿਆ ਸੁਣੋਗੇ, ਤੁਹਾਨੂੰ ਤਾਂ ਇਹੀ ਸੀ।
ਹਾਂਜੀ ਹਾਂਜੀ ਇਹੀ ਸੀ, ਆਪਾਂ ਤਾਂ ਲੋਕਾਂ ਦਾ ਫਾਇਦਾ ਹੀ ਕਰਨਾ ਸੀ, ਆਪਾਂ ਕਿਹੜਾ ਗਰਾਂਡਾ ਖਾਣੀਆਂ ਸੀ।
ਹੂੰ
ਆਪਾਂ ਤਾਂ ਲੋਕਾਂ ਦਾ ਫਾਇਦਾ ਕਰਨਾ ਸੀ ਕਿ ਕੁੜੀ ਦਾ ਵਿਆਹ ਕਰਤਾ, ਕੁਛ ਕਰਤਾ।
ਹੂੰ
ਆਪਾਂ ਤਾਂ ਹੁਣ ਵੀ ਹੌਸਲਾ ਛੱਡਦੇ ਨਹੀਂ, ਵੇਹਣੇ ਕਰਦਿਆਂ ਦੇ ਦਿਲ ਨਾਲ ਰਹਿ ਕੋਈ ਕਰਾਂਗੇ ਫੇਰ ਕੋਈ।
ਹੂੰ ਹੂੰ ਹੂੰ
ਕਿਵੇਂ ਹੁਣ ਪੱਕੇ ਘਰਾਂ ਤੇ ਤਾਂ ਮੈਨੂੰ ਜੀ ਭਰੋਸਾ ਹੀ ਨਹੀਂ
ਵੀ ਕੋਈ ਅਹ, ਖੜਦਾ ਨਹੀਂ ਕਿਸੇ ਨਾਲ।
ਹੂੰ ਬਾਹਰੋਂ ਪਿੰਡ 'ਚ ਪੈਸੇ ਦੇ ਦੂੰ, ਪਿੰਡ 'ਚ ਪੈਸਾ ਨਹੀਂ ਦਿੰਦਾ ਮੈਂ।
ਹੂੰ ਹੂੰ ਅੱਛਾ, ਤੇ ਆਜ਼ਾਦ ਉੱਠੇ ਸੀ ਤੁਸੀਂ ਹੈਂ?
ਇੰਨਾ ਮੈਨੂੰ ਉਹ ਕਰਤਾ ਪਿੰਡ ਵਾਲਿਆਂ ਨੇ। ਭਾਵੇਂ ਯਾਦ ਲਾ ਲਓ ਭਾਵੇਂ ਫਾਂਸ- ਫਾਂਸੀ ਲਾ ਲਓ ਜੀ।
ਆਜ਼ਾਦ ਫਾਂਸੀ, ਇਹ ਲੱਗਦਾ ਤੁਸੀਂ ਪੜ੍ਹੇ ਨਹੀਂ, ਅਨਪੜ੍ਹ ਹੋ ਹਨਾ, ਤਾਂ ਕਰਕੇ ਵੀ ਹੈਂ?
ਹਾਂਜੀ ਹਾਂਜੀ ਪੰਜ ਕੀ ਪੜਿਆ।
ਪੰਜ ਕੁ ਪੜ੍ਹਿਆ ਤਾਂ ਕਰਕੇ। ਪਰ ਵੇਖੋ ਜ਼ੋਰ ਸੀ ਕਿਤੇ ਨਾ ਕਿਤੇ ਇਹਨਾਂ ਇਹਨਾਂ ਦੇ ਇਹੀ ਮੰਨਣਾ ਵੀ ਲੋਕਾਂ ਨੇ ਮੈਨੂੰ ਪੰਪ ਦੇ ਦਿੱਤੇ ਗਏ, ਪੰਪ ਕਰਕੇ ਜਿਹੜਾ ਮੈਂ ਨਹੀਂ ਜਿੱਤ ਸਕਿਆ। ਨਹੀਂ, ਤੁਸੀਂ ਸਰਪੰਚੀ ਦੀ ਚੋਣ ਹਾਰ ਗਏ, ਵੋਟਾਂ ਕਿੰਨੀਆਂ ਪਈਆਂ ਤੁਹਾਨੂੰ?
ਵੋਟਾਂ ਦਸ ਹੀ ਪਈਆਂ ਜੀ।
ਇੱਕੀ ਦਾ ਤੁਹਾਡੇ ਆਪ ਦੇ ਮੈਂਬਰਾਂ ਪਰਿਵਾਰ ਦੇ ਦਸ ਵੋਟਾਂ ਕਿਵੇਂ ਪਈਆਂ?
ਉਹਨਾਂ ਨੇ ਭੈਣ ਹੀ ਨਹੀਂ ਜਾਈ ਮੈਨੂੰ, ਸਗੇ ਪਿਓ ਨੇ ਨਹੀਂ ਭੈਣੀ ਜਾਈ, ਉਹ ਕਿੱਥੇ ਪਾ ਦਿੰਦੇ।
ਚਲੋ ਗਾਲਾਂ ਨਾ ਕੱਢੋ ਤੁਸੀਂ, ਕੈਮਰਾ ਚੱਲਦਾ, ਸਿੱਧਾ ਹੀ ਹੋ ਗਿਆ ਤੁਹਾਡਾ ਕੰਮ।
ਉਹ ਕੈਮਰਾ ਜੀ ਬਸ ਤੁਸੀਂ ਤਾਂ ਠੁਰਕ ਭੁਰੀ ਨੇ ਬੈਠੇ ਇੱਥੇ।
ਨਹੀਂ, ਠੁਰਕਦਾ ਨਹੀਂ ਭੋਰ ਦੇ ਬੁੱਗਰ ਸਾਹਿਬ, ਠੀਕ ਆ, ਤੁਸੀਂ ਸਰਪੰਚੀ 'ਚ ਹਾਰ ਗਏ ਮੰਨਦੇ ਆ, ਗੁੱਸਾ ਗਿਲਾ ਹੁੰਦਾ, ਪਰ ਗੁੱਸਾ ਗਿਲਾ ਤੁਸੀਂ ਇਦਾਂ ਨਾ, ਅਹ ਇਹ ਇੱਕ ਜਿਹੜਾ ਹੁੰਦਾ ਇਹ ਤੇ ਸਿਸਟਮ ਹੁੰਦਾ, ਇਹਦੇ ਤੇ ਰੋਕ ਲਾ ਦਿੰਦੇ ਆ YouTube।
ਉਹ ਰੋਕ ਕੀ ਲਾ ਦਿੰਦੇ ਆ ਜੀ, ਤੁਸੀਂ ਤਾਂ ਮਜ਼ਾਕ ਕਰੀ ਨੇ ਬੈਠਾ।
ਨਹੀਂ, ਮਜ਼ਾਕ ਨਹੀਂ ਬੁੱਗਰ ਸਾਹਿਬ, ਵੇਖੋ ਤੁਹਾਡੇ ਕੋਲੇ ਕੋਈ ਇੰਟਰਵਿਊ ਲੈਣ ਆਇਆ ਹੁਣ ਤਾਂ?
ਨਾ ਮੈਂ ਦੇਣੀ ਹੈ ਕਿਸੇ ਨੂੰ, ਠੀਕ ਆ।
ਹੂੰ
ਮੈਂ ਤੈਨੂੰ ਦੇਤੀ ਤਾਂ ਕਰਕੇ ਮੈਂ ਕਿਹਾ ਚੱਲ ਇੰਨੀ ਵਾਟੋ ਤੁਸੀਂ ਆਏ ਆ।
ਨਹੀਂ, ਹੁਣ ਵੇਖੋ ਮੈਸੇਜ ਕੀ ਦੇਣਾ ਚਾਹੁੰਦੇ ਹੋ ਲੋਕਾਂ ਨੂੰ, ਕੀ ਕਹਿਣਾ ਬੁੱਗਰ ਸਾਹਿਬ? ਠੀਕ ਆ, ਤੁਸੀਂ ਸਰਪੰਚੀ ਦੀ ਚੋਣ ਹਾਰੇ, ਮਨ ਮੰਨਦੇ ਆ, ਤੁਸੀਂ ਤਾਂ ਸਾਡੇ ਤੋਂ ਵੀ ਮੁੱਖ ਫੋਰ ਕੇ ਫੇਰ ਕੇ ਪਰੇ ਨੂੰ ਬਹਿ ਗਏ ਹੋ, ਅਸੀਂ ਤਾਂ ਤੁਹਾਨੂੰ ਕੁਝ ਨਹੀਂ ਕਿਹਾ। ਕੀ ਲੱਗਦਾ, ਕੀ ਲੋਕਾਂ ਨੂੰ ਕਹੋਗੇ ਤੁਸੀਂ? ਵੇਖੋ ਤੁਹਾਡੇ ਪਿੰਡ ਦੇ ਲੋਕ ਸੀ, ਤੁਹਾਡਾ ਅੱਸੀ ਨੱਬੇ ਲੱਖ ਖ- ਖਰਚਾ ਹੋ ਗਿਆ, ਤੁਹਾਡਾ ਝੋਟਾ ਤੁਹਾਡਾ ਵਿਕ ਗਿਆ, ਪਲਾਟ ਸਰਪੰਚੀ 'ਚ ਤੁਹਾਡਾ ਵਿਕ ਗਿਆ, ਖੀਰੇ ਮੂਲੀਆਂ ਥੋਥੋ ਖਾ ਗਏ, ਵੋਟਾਂ ਤੁਹਾਨੂੰ ਘਰਦਿਆਂ ਨੇ ਵੀ ਨਹੀਂ ਪਾਈਆਂ, ਕੀ ਕਹੋਗੇ ਪਿੰਡ ਦੇ ਲੋਕਾਂ ਨੂੰ?
ਪਿੰਡ ਦੇ ਲੋਕਾਂ ਨੂੰ ਤਾਂ ਮੈਂ ਕੁਛ ਨਹੀਂ ਕਹਿੰਦਾ, ਮੈਨੂੰ ਲੱਗਦਾ ਤੂੰ ਵੀ ਮੈਨੂੰ ਉਂਗਲਾਂ ਲਾਉਣੀ ਆਇਆ।
ਉਂਗਲਾਂ ਲਾਉਣ ਨਹੀਂ ਆਇਆ ਬੁੱਗਰ ਸਾਹਿਬ, ਗੱਲ ਤਾਂ ਕਲੀਅਰ ਕਰੋ ਨਾ, ਆਖਰਕਾਰ ਤੁਸੀਂ ਹਾਰੇ ਹੋ, ਤੁਸੀਂ ਇੰਨਾ ਪੈਸਾ ਵਹਾਇਆ, ਕੁਛ ਤਾਂ ਲੋਕਾਂ ਨੂੰ ਕਹੋ ਵੀ ਭਾਈ ਜਾਂ ਮਗਰ ਲੱਗੀਦਾ ਹੁੰਦਾ ਜਾਂ ਪੰਪਾਂ 'ਚ ਨਹੀਂ ਆਈਦਾ ਹੁੰਦਾ।
ਹੋਰ ਤੂੰ ਐਂ ਤਾਂ ਲੜਾਉਣ ਆਇਆ ਤੇ ਪਿੰਡ ਲੈਣਾ ਤੂੰ ਮੈਨੂੰ।
ਨਹੀਂ, ਲੜਾਉ ਨਹੀਂ ਆਇਆ। ਕੀ ਤੁਹਾਨੂੰ ਨਹੀਂ ਲੱਗਦਾ ਵੀ ਇਹ ਗੱਲ ਕਹਿਣੀ ਪੁੱਛਣੀ ਦੱਸਣੀ ਚਾਹੀਦੀ ਹੈ?
ਪੁੱਛ ਨਹੀਂ, ਹੁਣ ਮੈਂ ਤੁਹਾਨੂੰ ਇੰਨਾ ਕੁ ਦੱਸਤਾ, ਹੁਣ ਮੈਂ ਕੀ ਕਰਾਂ ਹੋਰ ਤੁਹਾਨੂੰ ਦੱਸੋ ਕੀ ਦੇਦਾ।
ਹੂੰ ਨਹੀਂ, ਸਾਨੂੰ ਤਾਂ ਤੁਸੀਂ ਦੱਸਤਾ, ਕੀ ਮੈਸੇਜ ਕੀ ਦਵੋਗੇ ਜਾਂ ਜਿਹੜੇ ਹੋਰ ਭੈਣ ਭਰਾ ਖੜੇ ਆ ਪੰਪਾਂ 'ਚ ਆ ਕੇ ਵੀ ਅਸੀਂ ਜਿੱਤ ਜਾਂਗੇ, ਕੀ ਇਦਾਂ ਜਿੱਤਿਆ ਜਾਊਗਾ?
ਉਹਨਾਂ ਨੂੰ ਤਾਂ ਮੈਂ ਕਹਿੰਦਾ ਬਾਅਦ ਉੜਦਾ ਤੀਰ ਨਾ ਲਓ ਜੇ, ਐਵੇਂ ਕਿਸੇ ਦੇ ਪਿੱਛੇ ਲੱਗ ਕੇ ਐਵੇਂ ਆਪਦਾ ਨੁਕਸਾਨ ਨਾ ਕਰਾ ਲਓ ਜੇ, ਮੁੜ ਕੇ ਸੀਰੀ ਲੱਗੇ ਰਹੋਗੇ।
ਹੂੰ ਹੂੰ ਹੂੰ
ਮੈਂ ਤਾਂ ਚੱਲ ਘਰੋਂ ਠੀਕ ਠਾਕ ਸੀ, ਮੇਰੇ ਤਾਂ ਮੈਂ ਤਾਂ ਸਰ ਗਿਆ, ਮੇਰਾ ਤਾਂ ਪੰਦਰਾਂ ਕਿੱਲੇ ਲੈਂਦੇ, ਮੈਂ ਦੋ ਕਿੱਲੇ ਠੇਕੇ ਤੇ ਲੈ ਲਏ ਫੇਰ ਹੁਣ ਤਾਂ ਠੀਕ ਆ।
ਹੂੰ ਹੂੰ ਹੂੰ
ਐਵੇਂ ਕੋਈ ਫਾਇਦਾ ਨਹੀਂ ਕਿਸੇ ਪਿੱਛੇ ਲੱਗ ਕੇ ਵੀ ਐਵੇਂ ਉੱਠਣ ਦਾ, ਆਪਦਾ ਮਾਸ ਬਚਾਵੇ, ਐਵੇਂ ਕੋਈ ਫਾਇਦਾ ਨਹੀਂ ਕਿਸੇ ਦੇ ਪਿੱਛੇ ਲੱਗ ਕੇ ਉਂਗਲਾਂ ਚੜ੍ਹਨ ਤੇ।
ਹੂੰ ਬਿਲਕੁਲ, ਵੇਖ ਲਓ ਹਾਰੇ ਹੋਏ ਸਰਪੰਚ ਨੇ ਜਿਹੜਾ ਵੋਟਾਂ 'ਚ ਹਾਰਿਆ, ਉਹਨੇ ਸਿੱਧੀ ਗੱਲ ਇਹ ਕਹੀ ਹੈ, ਇਹ ਗੱਲ ਬਿਲਕੁਲ ਸਹੀ ਗੱਲ ਆ, ਐਵੇਂ ਕਿਸੇ ਦੇ ਮਗਰ ਨਾ ਲੱਗਿਆ ਕਰੋ, ਚਾਦਰ ਵੇਖ ਕੇ ਪੈਰ ਪਸਾਰਿਆ ਕਰੋ। ਹੁਣ ਤੁਹਾਨੂੰ ਲੱਗਦਾ ਵੀ ਜਿਹੜਾ ਤੁਹਾਡਾ ਨੁਕਸਾਨ ਹੋ ਗਿਆ, ਨੱਬੇ ਲੱਖ ਦਾ ਝੋਟਾ ਵਿਕ ਗਿਆ ਜਾਂ ਜ਼ਮੀਨ ਪੰਦਰਾਂ ਤੋਂ ਦੋ ਕਿੱਲਿਆਂ ਦੇ ਠੇਕੇ ਤੇ ਆ ਗਏ, ਕਿੰਨੇ ਸਾਲਾਂ 'ਚ ਇਹ ਭਰਮਾਈ ਹੋਊਗੀ, ਕਿੰਨਾ ਟਾਈਮ ਲੱਗੂਗਾ ਉਹਨਾਂ ਦੇ ਨਾਲ ਰਲਣ ਵਾਸਤੇ?
ਇਹਦਾ ਹੀ ਮੈਨੂੰ ਲੱਗਦਾ ਸਾਰੀ ਉਮਰ ਹੀ ਲੱਗ ਜੂਗੀ ਜੀ।
ਹੂੰ।
ਇਹਦਾ ਮੁਸ਼ਕਲ ਆ ਹੁਣ ਤਾਂ।
ਕੰਮ ਸੈੱਟ ਆਉਂਦਾ ਨਹੀਂ।
ਸੈੱਟ ਆਉਂਦਾ ਹੀ ਨਹੀਂ, ਕਿੱਥੇ ਆਉਂਦਾ, ਇੱਕ ਵਾਰੀ ਹੱਥੋਂ ਲੰਘ ਜੇ ਜੀ।
ਹੂੰ।
ਤੁਸੀਂ ਆਪ ਹੀ ਸਿਆਣੇ, ਕਿਹੜਾ ਕੰਮ ਹੱਥੋਂ ਲੰਘ ਜੇ ਫੇਰ ਸੈੱਟ ਨਹੀਂ ਹੁੰਦਾ।
ਹੂੰ।
ਮੁਸ਼ਕਲ ਆ ਹੁਣ ਤਾਂ, ਬਸ ਰੱਬ ਨੂੰ ਪਤਾ।
ਬਹੁਤ ਮਨ ਤੇ ਗੱਲਾਂ ਲਾਈ ਬੈਠੇ ਨੇ ਬੁੱਗਰ ਜੀ, ਕਿਉਂਕਿ ਇਹ ਸਰਪੰਚੀ ਦੀ ਚੋਣ ਚੋਂ ਹਾਰੇ ਆ, ਤੇਤੀ ਵੋਟਾਂ ਤੇ ਹਾਰੇ ਆ। ਇੱਕੀ ਵੋਟਾਂ ਘਰ ਦੀਆਂ ਸੀ ਪਰ ਦਸ ਵੋਟਾਂ ਹੀ ਪਈਆਂ। ਗਿਆਰਾਂ ਜਿਹੜੇ ਪਰਿਵਾਰਕ ਮੈਂਬਰ ਕਿਤੇ ਨਾ ਕਿਤੇ ਉਹ ਦੂਜੇ ਪਾਸੇ ਸੱਬਲ ਵਾਲੇ ਪਾਸੇ ਭੁਗਤ ਗਏ, ਉਹਨਾਂ ਨੇ ਸੱਬਲ ਦਾ ਬਟਨ ਦੱਬਤਾ ਤੇ ਇਧਰ ਭੱਠਾ ਚੋਣ ਨਿਸ਼ਾਨ ਸੀ, ਭੱਠਾ ਬਹਿ ਗਿਆ, ਗੱਲ ਨਹੀਂ ਬਣ ਸਕੀ। ਪਰ ਅਫਸੋਸ ਹੈ ਸਾਨੂੰ ਜਿਹੜਾ ਉਹ ਜ਼ਰੂਰ ਹੈ ਕਿ ਇਹਨਾਂ ਦੇ ਨਾਲ ਧੱਕਾ ਹੋਇਆ, ਇਹ ਚੀਜ਼ ਨਹੀਂ ਹੋਣੀ ਚਾਹੀਦੀ ਸੀਗੀ। ਪਰ ਫਿਰ ਵੀ ਬਹੁਤ ਅਫਸੋਸ ਆ ਸਰਪੰਚ ਸਾਹਿਬ, ਫਿਰ ਵੀ ਅਸੀਂ ਚਲੋ ਤੁਹਾਡੇ ਹੌਸਲੇ ਦੀ ਦਾਦ ਦਿੰਦੇ ਹਾਂ ਕਿ ਤੁਸੀਂ ਲੋਕਾਂ ਦੇ ਨਾਲ ਤਾਂ ਉਵੇਂ ਹੀ ਵਿਹਾਰ ਰੱਖੋਗੇ, ਉਹਨਾਂ ਨਾਲ ਖੜੋਗੇ, ਉਹਨਾਂ ਨਾਲ ਉਵੇਂ ਉਹਨਾਂ ਨੂੰ ਹੌਸਲਾ ਦਿਓਗੇ, ਉਹਨਾਂ ਦੇ ਕੰਮਕਾਰ ਕਰਦੇ ਰਹੋਗੇ ਕਿ ਜਾਂ ਨਹੀਂ ਲੋਕਾਂ ਦੇ ਜਿਵੇਂ ਤੁਹਾਡੇ ਨਾਲ ਕੀਤੀ ਤੁਸੀਂ ਅੱਜ ਤੋਂ ਬਾਅਦ ਨਹੀਂ ਨਾਲ ਚੱਲਦੇ?
ਉਹਨਾਂ ਦੇ ਕੰਮ ਤਾਂ ਨਹੀਂ ਮੈਂ ਕਰਦਾ ਹੁਣ, ਹੁਣ ਮੈਂ ਆਪਦਾ ਕੰਮ ਕਰਾਂ, ਮੈਨੂੰ ਟੱਟੀ ਆ ਗਈ।
ਹੂੰ। ਠੀਕ ਆ, ਲਓ ਸਰਪੰਚ ਸਾਹਿਬ ਆ ਜਿਹੜੇ ਉਹ ਚਲੇ ਗਏ ਨੇ, ਉਹਨਾਂ ਨੂੰ ਜਿਹੜੀ ਗੱਲ ਕਹਿ ਕੇ ਗਏ ਆ ਉਹਨਾਂ ਦਾ ਥੋੜਾ ਜਿਹਾ ਕੰਮ ਵੱਧ ਗਿਆ, ਪ੍ਰੈਸ਼ਰ, ਉਹ ਚਲੇ ਗਏ ਨੇ। ਪਰ ਇਹ ਇੱਕ ਵੇਖੋ, ਅਸੀਂ ਬੇਸ਼ੱਕ ਮਲੂਕਾ ਟੀਵੀ ਨੇ ਇੱਕ ਮੈਸੇਜ ਦਿੱਤਾ, ਪਰ ਵੇਖੋ ਬਈ ਜਿਹੜੇ ਹਾਰ ਜਾਂਦੇ ਆ ਉਹਨਾਂ ਨੂੰ ਦੁੱਖ ਦਾ ਪਤਾ ਹੁੰਦਾ। ਪੰਪਾਂ 'ਚ ਆ ਕੇ ਕਦੇ ਨਾ ਕਰੋ, ਆਪਦਾ ਪਹਿਲਾਂ ਗਰਾਊਂਡ ਲੈਵਲ ਬਣਾਓ। ਜਦੋਂ ਕੋਈ ਸਰਪੰਚੀ ਦੀ ਚੋਣ ਹਾਰੇ, ਚਾਹੇ ਐਮਐਲਏ ਦੀ ਚੋਣ ਹਾਰੇ, ਚਾਹੇ ਪੀਐਮ ਤੱਕ ਚੋਣ ਹਾਰਦਾ, ਜਦੋਂ ਬੰਦਾ ਕੁਰਸੀ ਤੇ ਬਹਿ ਕੇ ਗਰਾਊਂਡ ਲੈਵਲ ਭੁੱਲ ਜਾਂਦਾ, ਆਪਣੇ ਪਬਲਿਕ ਨੂੰ ਭੁੱਲ ਜਾਂਦਾ, ਉਦੋਂ ਬਾਅਦ ਫਿਰ ਉਹਨੂੰ ਹਾਰ ਦਾ ਮੂੰਹ ਆ ਜਿਹੜਾ ਉਹ ਵੇਖਣਾ ਪੈਂਦਾ। ਇਹੀ ਹਾਲ ਆ ਜਿਹੜਾ ਹਾਰੇ ਹੋਏ ਸਰਪੰਚਾਂ, ਲੀਡਰਾਂ ਜਾਂ ਕਿਸੇ ਦਾ ਵੀ ਹੋ ਸਕਦਾ। ਕਿਸੇ ਵੀ ਤੁਸੀਂ ਕੰਮ ਦੇ ਵਿੱਚ ਜਦੋਂ ਹਾਰਦੇ ਹੋ ਉਦੋਂ ਕਿਤੇ ਨਾ ਕਿਤੇ ਵੇਖਿਆ ਕਰੋ ਵੀ ਸਾਥੋਂ ਮਿਸਟੇਕ, ਸਾਥੋਂ ਗਲਤੀਆਂ ਜਿਹੜੀਆਂ ਉਹ ਕੀ ਹੋ ਗਈਆਂ। ਇਹ ਸੀ ਹਾਰੇ ਹੋਏ ਸਰਪੰਚ ਦੀ ਇੰਟਰਵਿਊ ਜਿਹੜੀ ਤੁਹਾਡੇ ਤੱਕ ਲਿਆਂਦੀ ਹੈ। ਸ਼ੇਅਰ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਇੰਟਰਵਿਊ ਕਿੱਦਾਂ ਦੀ ਲੱਗੀ। ਧੰਨਵਾਦ ਜੀ।